ਜੇ ਲਏ ਜਾ ਰਹੇ ਨੇ, ਦੌਰੇ ਕੀਤੇ ਜਾ ਰਹੇ ਨੇ, ਹੁਣ ਤੱਕ ਕਿੰਨੀ ਕਣਕ ਜਿਹੜੀ ਆ ਮੰਡੀਆਂ 'ਚ ਪਹੁੰਚ ਚੁੱਕੀ ਹੈ ਤੇ ਕੁੱਲ ਕਿੰਨੀ ਜਿਹੜੀ ਆ ਆਮਦ ਹੋਣ ਦੀ ਉਮੀਦ ਹੈ?
ਦੇਖੋ, ਐਤਕੀ ਸਾਡੇ ਕੋਲੇ ਤਕਰੀਬਨ 136 ਲੱਖ ਮੀਟ੍ਰਿਕ ਟਨ ਦਾ ਅਸੀਂ ਅੰਦਾਜ਼ਾ ਲਾਉਂਦੇ ਹਾਂ, ਕਿਉਂਕਿ ਪਿਛਲੇ ਸਾਲ ਨਾਲੋਂ ਚਾਹੇ ਰਕਬਾ ਥੋੜ੍ਹਾ ਜਿਹਾ ਘੱਟ ਹੈ 5% ਪਰ ਮੈਨੂੰ ਇਹ ਲੱਗਦਾ ਵੀ ਜਿੱਦਾਂ ਕੁਦਰਤ ਦੀ ਮਿਹਰਬਾਨੀ ਰਹੀ ਹੈ, ਝਾੜ ਐਤਕੀ 5 ਤੋਂ 7% ਵਧੂਗਾ। ਇਸ ਲਈ ਸਾਡੇ ਕੋਲੇ ਉਮੀਦ ਹੈ ਕਿ 136 ਲੱਖ ਮੀਟ੍ਰਿਕ ਟਨ ਅਨਾਜ ਐਤਕੀ ਕਣਕ ਆ ਜੂਗੀ।
ਸਰ, ਪ੍ਰਬੰਧਾਂ ਨੂੰ ਲੈ ਕੇ ਕਿਸ ਤਰੀਕੇ ਦੀਆਂ ਤਿਆਰੀਆਂ ਨੇ? ਕਿਉਂਕਿ ਮੰਡੀਆਂ ਦੇ ਵਿੱਚ
ਤੇ ਹੁਣ ਤੱਕ ਕਿੰਨੀ ਕੁ ਜਿਹੜੀ ਖਰੀਦ ਹੋ ਚੁੱਕੀ ਹੈ?
ਜਿਹੜੀ ਖਰੀਦ ਦੀ ਗੱਲ ਹੈ, ਹੁਣ ਤੱਕ ਤਕਰੀਬਨ 2601 ਮੀਟ੍ਰਿਕ ਟਨ ਹੋਈ ਹੈ, ਪਰੰਤੂ ਅਗਲੇ 4-5 ਦਿਨਾਂ ਬਾਅਦ ਖਰੀਦ ਬੰਪਰ ਫਸਲ ਆਉਣੀ ਸ਼ੁਰੂ ਹੋ ਜੂਗੀ। 13 ਅਪ੍ਰੈਲ ਤੋਂ ਬਾਅਦ ਹੀ ਸ਼ੁਰੂ ਹੁੰਦੀ ਹੈ ਜ਼ਿਆਦਾ ਆਮਦ। ਜਿੱਥੋਂ ਤੱਕ ਪ੍ਰਬੰਧਾਂ ਦੀ ਗੱਲ ਹੈ, ਅਸੀਂ ਸਾਰੀਆਂ ਮੰਡੀਆਂ ਦੇ ਵਿੱਚ ਸਫਾਈ ਦੇ ਪ੍ਰਬੰਧ ਕੀਤੇ ਨੇ, ਪੀਣ ਵਾਲੇ ਸਾਫ਼ ਪਾਣੀ ਦੇ ਪ੍ਰਬੰਧ ਕੀਤੇ ਨੇ, ਟੋਇਲਟਸ ਦੇ ਪ੍ਰਬੰਧ ਕੀਤੇ ਨੇ, ਬਿਜਲੀ ਦੇ ਪ੍ਰਬੰਧ ਕੀਤੇ ਨੇ, ਛਾਂ ਦੇ ਪ੍ਰਬੰਧ ਕੀਤੇ ਨੇ। ਔਰ ਇਹਦੇ ਵਾਸਤੇ ਜੋ ਵੀ ਲੋੜ ਹੈ, ਕਿਸਾਨਾਂ ਦੀ ਫਸਲ ਮੰਡੀ 'ਚ ਆਉਣ ਤੋਂ ਬਾਅਦ ਤੁਰੰਤ ਉਹਨੂੰ ਚੱਕ ਕੇ ਖਰੀਦ ਕਰਕੇ ਜਿਹੜੀ ਵੀ ਏਜੰਸੀ ਕਰੂ, ਨਾਲ ਦੀ ਨਾਲ ਉਹਦੇ ਵਿਦਇਨ 48 ਆਵਰ ਅਸੀਂ ਉਹਨਾਂ ਦਾ ਪੇਮੈਂਟ ਵੀ ਉਹਦੇ ਖਾਤਿਆਂ 'ਚ ਪਵਾ ਦੇਣੀ ਹੈ।
ਸਰ, ਜੇਕਰ ਕੁਝ ਸ਼ਿਕਾਇਤਾਂ ਜਿਹੜੀਆਂ ਆ ਰਹੀਆਂ ਨੇ, ਕੋਈ ਸਰਕਾਰ ਵੱਲੋਂ ਨੰਬਰ ਜਾਰੀ ਕੀਤੇ ਗਏ ਨੇ ਇਸ ਨੂੰ ਲੈ ਕੇ, ਤਾਂ ਜੋ ਜਿਹੜੇ ਕਿਸਾਨ ਨੇ ਖੱਜਲ ਖਰਾਬ ਨਾ ਹੋਣ ਜਾਂ ਫਿਰ ਸਰਕਾਰ ਤੱਕ ਜਿਹੜੀ ਸਿੱਧੀ ਪਹੁੰਚ ਕੀਤੀ ਜਾ ਸਕੇ?
ਅਸੀਂ ਵੈਸੇ ਤਾਂ ਸਾਡੇ ਸਾਰੇ ਅਫਸਰਾਂ ਦੀ ਡਿਊਟੀ ਲਾਈ ਹੈ ਔਰ ਫਲਾਇੰਗ ਸਕੁਐਡ ਵੀ ਅਸੀਂ ਲਾਇਆ ਤਾਂ ਕਿ ਵੱਖ-ਵੱਖ ਜਗ੍ਹਾ 'ਤੇ ਚੈਕਿੰਗ ਕਰਨਾ ਹੈ। ਇਹਦੇ ਬਾਵਜੂਦ ਅਸੀਂ ਇੱਕ ਸੈਂਟਰ ਲੈਵਲ 'ਤੇ ਇੱਕ ਚੰਡੀਗੜ੍ਹ ਦੇ ਵਿੱਚ ਮੁੱਖ ਦਫ਼ਤਰ ਦੇ ਵਿੱਚ ਕੰਟਰੋਲ ਰੂਮ ਸਥਾਪਿਤ ਕੀਤਾ, ਜਿਹਦਾ ਨੰਬਰ ਹੈਗਾ 0172 510 1649। ਦੂਸਰਾ ਨੰਬਰ ਹੈਗਾ 0172 510 1704। ਇਸ ਤੋਂ ਇਲਾਵਾ ਮੇਰਾ ਪਰਸਨਲ ਨੰਬਰ ਵੀ ਹੈ, ਜਾਂ ਸਾਡੇ ਕਿਸੇ ਵੀ ਅਫਸਰ ਸਾਹਿਬਾਨ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ ਕਿਸੇ ਲੈਵਲ 'ਤੇ, ਤੁਰੰਤ ਕੰਟੈਕਟ ਕੀਤਾ ਜਾ ਸਕਦਾ, ਅਸੀਂ ਨਾਲ ਦੀ ਨਾਲ ਉਹ ਸਮੱਸਿਆ ਦਾ ਹੱਲ ਕਰਾਂਗੇ।
ਜਿਹੜੀ Ludhiana ਮੰਡੀ ਹੈ ਜੀ, ਪਾਣੀ ਦੇ ਜਾਂ ਬਾਥਰੂਮ ਦੇ ਇੰਤਜ਼ਾਮ ਨਹੀਂ ਆ। ਉਹ ਕਿਸਾਨ ਆਉਂਦੇ ਆ, ਉਹ ਕਹਿੰਦੇ ਕੋਈ ਇੰਤਜ਼ਾਮ ਨਹੀਂ ਇੱਥੇ ਹੈਗਾ।
ਉਹਨੂੰ ਲੈ ਕੇ ਕਿੱਦਾਂ ਦੀ?
ਮੈਂ ਆਪ ਇਹਦੀ ਪੜਤਾਲ ਕਰਦਾ, ਜਿੱਥੇ ਵੀ ਕੋਈ ਕਮੀ ਆ ਉਹ ਵਿਦਇਨ 4 ਆਵਰ ਅਸੀਂ ਕੰਪਲੀਟ ਕਰਾਵਾਂਗੇ, ਲੇਟ ਨਹੀਂ ਹੋਣ ਦੇਵਾਂਗੇ।
ਲੱਗਦਾ ਕਿਤੇ ਨਾ ਕਿਤੇ ਸਰ, ਜੋ ਟੀਚਾ ਸਰਕਾਰ ਦਾ ਕਿ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਨਹੀਂ ਦਿੱਤਾ ਜਾਊਗਾ, ਉਹ ਇਨ ਬਿਨ ਲਾਗੂ ਕਿਤੇ ਨਾ ਕਿਤੇ ਹੋਊ?
ਦੇਖੋ, ਜਿੱਥੋਂ ਤੱਕ ਮੰਡੀ ਬੋਰਡ ਦਾ ਸਵਾਲ ਹੈ, ਅਸੀਂ ਆਪਣੇ ਵੱਲੋਂ ਪੂਰੇ ਪ੍ਰਬੰਧ ਕੀਤੇ ਨੇ। ਜਿਹੜੀਆਂ ਖਰੀਦ ਏਜੰਸੀਆਂ ਨੇ ਐਤਕੀ ਉਹਨਾਂ ਦੇ ਵੀ ਪ੍ਰਬੰਧ ਪੂਰੇ ਨੇ। ਕਣਕ ਦੀ ਫਸਲ ਦੇ ਵਿੱਚ ਤਾਂ ਕੋਈ ਦਿੱਕਤ ਆਉਣ ਵਾਲੀ ਹੈ ਨਹੀਂ, ਕਿਉਂਕਿ MSP ਦੇ ਮੁਤਾਬਕ ਪੂਰੀ ਖਰੀਦੀ ਜਾ ਰਹੀ ਹੈ 2475 ਰੁਪਏ ਦੇ ਹਿਸਾਬ ਨਾਲ। ਔਰ ਸਾਨੂੰ ਦਿੱਕਤ ਆਉਣੀ ਹੈ ਅੱਗੇ ਜੀਰੀ ਦੀ ਫਸਲ 'ਚ।
ਉਹਦਾ ਕਾਰਨ ਇਹ ਹੈ ਕਿ ਸਾਡੇ ਸਾਰੇ ਗੋਦਾਮਾਂ ਦੇ ਵਿੱਚ ਚੌਲ ਭਰੇ ਪਏ ਨੇ, ਸਾਰੇ ਸ਼ੈਲਰਾਂ 'ਚ ਚੌਲ ਭਰੇ ਪਏ ਨੇ। ਉਹ ਚੌਲ ਚੱਕਣੇ ਨੇ ਕੇਂਦਰ ਦੀ ਏਜੰਸੀ FCI ਨੇ, ਉਹ ਹਜੇ ਤੱਕ ਗੋਦਾਮ ਖਾਲੀ ਨਹੀਂ ਹੋਏ। ਪਹਿਲੀ ਵਾਰ ਜਦੋਂ ਮੀਟਿੰਗ ਹੋਈ ਸੀਗੀ ਮਾਨ ਸਾਹਿਬ ਨਾਲ ਕੇਂਦਰੀ ਮੰਤਰੀਆਂ ਦੀ, ਉਹਨਾਂ ਨੇ ਕਿਹਾ ਸੀ ਵੀ ਅਸੀਂ 31 ਮਾਰਚ ਤੱਕ ਖਾਲੀ ਕਰ ਦਾਂਗੇ। 31 ਮਾਰਚ ਲੰਘ ਗਈ, ਹੁਣ ਤੁਸੀਂ ਦੇਖ ਰਹੇ ਹੋ ਅੱਜ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਪਰੰਤੂ ਹਜੇ ਤੱਕ ਗੋਡਾਊਨ ਖਾਲੀ ਨਹੀਂ ਕੀਤੇ, ਸ਼ੈਲਰ ਖਾਲੀ ਨਹੀਂ ਕੀਤੇ। ਕਣਕ ਦੀ ਫਸਲ ਮੌਕੇ ਸਾਨੂੰ ਕੋਈ ਪ੍ਰੋਬਲਮ ਨਹੀਂ, ਪ੍ਰੋਬਲਮ ਆਉਣੀ ਹੈ ਜੀਰੀ ਦੀ ਫਸਲ ਮੌਕੇ। ਇਸ ਲਈ ਮੈਂ ਤੁਹਾਡੇ ਮਾਧਿਅਮ ਰਾਹੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਸਾਰੇ ਜਿਹੜੇ ਗੋਡਾਊਨ ਨੇ, ਜਿਹੜਾ FCI ਦਾ ਮਾਲ ਹੈ, ਪਬਲਿਕ ਡਿਸਟਰੀਬਿਊਸ਼ਨ ਦਾ ਮਾਲ ਹੈ, ਉਹਨੂੰ ਤੁਰੰਤ ਚੱਕ ਕੇ ਲਿਜਾਣ ਤਾਂ ਕਿ ਸਾਨੂੰ ਜੀਰੀ ਦੀ ਖਰੀਦ 'ਚ ਕੋਈ ਦਿੱਕਤ ਨਾ ਆਵੇ। ਕਣਕ ਦੀ ਖਰੀਦ 'ਚ ਅੱਜ ਦੀ ਡੇਟ 'ਚ ਕੋਈ ਪ੍ਰੋਬਲਮ ਨਹੀਂ ਹੈ।
ਸਰ, ਕਿਸ ਤਰ੍ਹਾਂ ਕਿਸਾਨਾਂ ਦਾ ਚਿਹਰਿਆਂ 'ਤੇ ਖੁਸ਼ੀ ਹੈ, ਕਿਉਂਕਿ MSP ਦੇ ਵਿੱਚ ਇੱਕ ਵਾਧਾ ਕੀਤਾ ਗਿਆ, ਲੱਗਦਾ ਕਿ ਰੇਟ ਜਿਹੜਾ ਉਹਨਾਂ ਨੂੰ ਵਧੀਆ ਰੇਟ ਜਿਹੜਾ?
ਹਾਂ ਬਿਲਕੁਲ, ਔਰ ਸਾਰੀ ਖਰੀਦ ਵੀ MSP 'ਤੇ ਹੋ ਰਹੀ ਹੈ। ਦੂਸਰਾ ਮੈਂ ਤਾਂ ਇਹ ਵੀ ਸਮਝਦਾ ਕਿ ਹਲੇ ਵੀ ਹੋਰ ਉਪਰਾਲੇ ਕਰਨ ਦੀ ਲੋੜ ਹੈ। ਸੈਂਟਰ ਨੂੰ ਕੋਈ ਪੈਕੇਜ ਦੇਣਾ ਚਾਹੀਦਾ ਪੰਜਾਬ ਵਾਸਤੇ ਤਾਂ ਕਿ ਕਿਸਾਨਾਂ ਦੇ ਜਿਹੜੇ ਕਰਜ਼ੇ ਨੇ ਉਹ ਮਾਫ ਹੋ ਸਕਣ। ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਕਿੰਨੇ ਨੁਕਸਾਨ ਹੋਏ ਨੇ, ਪਰੰਤੂ ਕੇਂਦਰ ਨੇ ਕੋਈ ਪੰਜਾਬ ਨੂੰ ਪੈਕੇਜ ਨਹੀਂ ਦਿੱਤਾ। ਇੱਥੋਂ ਤੱਕ ਕਿ ਸਾਡਾ 7,500 ਕਰੋੜ ਰੁਪਇਆ ਰੂਰਲ ਡਿਵੈਲਪਮੈਂਟ ਦਾ ਫੰਡ ਵੀ ਰੋਕ ਰੱਖਿਆ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਸਾਡਾ ਫੰਡ ਸਾਨੂੰ ਦਿੱਤਾ ਜਾਵੇ ਤਾਂ ਕਿ ਅਸੀਂ ਸਾਰੀਆਂ ਜਿਹੜੀਆਂ ਨਵੀਆਂ ਬਣਨ ਵਾਲੀਆਂ ਸੜਕਾਂ ਨੇ ਉਹ ਬਣਾ ਸਕੀਏ ਔਰ ਸਾਰੇ ਫੜਾਂ ਦਾ ਪ੍ਰਬੰਧ ਕਰ ਸਕੀਏ, ਸਾਰੇ ਸ਼ੈੱਡਾਂ ਦਾ ਪ੍ਰਬੰਧ ਕਰ ਸਕੀਏ ਔਰ ਮੰਡੀ ਸਿਸਟਮ ਨੂੰ ਮਜ਼ਬੂਤ ਕਰ ਸਕੀਏ। ਔਰ ਅੱਜ ਦੀ ਡੇਟ 'ਚ ਸਾਡੇ ਕੋਲੇ ਸਫੀਸ਼ੀਐਂਟ ਪ੍ਰਬੰਧ ਨੇ। ਤਕਰੀਬਨ ਅਸੀਂ 1865 ਮੰਡੀਆਂ ਦੇ ਵਿੱਚ ਪਰਚੇਜ ਸੈਂਟਰ ਬਣਾਏ ਨੇ। ਜੇ ਘਾਟ ਵਾਧ ਕਿਤੇ ਲੱਗੀ, ਸਾਨੂੰ ਮਾਲ ਵਾਧਾ ਹੋਇਆ, ਨਾਲ ਦੀ ਨਾਲ ਅਸੀਂ ਇਹਨੂੰ ਵਧਾ ਦਾਂਗੇ।
ਕੁਛ ਸਰ ਟੈਂਪਰੇਰੀ ਮੰਡੀਆਂ ਵੀ ਬਣਾਈਆਂ ਗਈਆਂ ਨੇ ਜੀ?
265 ਦੇ ਕਰੀਬ ਬਣਾਈਆਂ ਨੇ ਟੈਂਪਰੇਰੀ ਮੰਡੀਆਂ। ਹਰ ਵਾਰੀ ਉਹ ਬਣਦੀਆਂ ਨੇ ਜਿਹੜੀਆਂ, ਜੇ ਲੋੜ ਪਈ ਹੋਰ ਵੀ ਬਣਾ ਦਾਂਗੇ।
ਹੁਣ ਕਿਸਾਨਾਂ ਨੂੰ ਕੀ ਅਪੀਲ ਹੈ ਜੀ?
ਕਿਸਾਨਾਂ ਨੂੰ ਤਾਂ ਇਹੀ ਬੇਨਤੀ ਕਰਦਾ ਕਿ ਆਪਣਾ ਮਾਲ ਸੁੱਕਾ ਲੈ ਕੇ ਆਓ ਤਾਂ ਕਿ ਸਹੀ ਢੰਗ ਦੇ ਨਾਲ ਉਹਦੀ ਮੌਕੇ 'ਤੇ ਖਰੀਦ ਹੋ ਸਕੇ, ਕਿਸੇ ਨੂੰ ਪਰੇਸ਼ਾਨੀ ਨਾ ਆਵੇ ਔਰ ਏਜੰਸੀਆਂ ਵੀ ਤੁਰੰਤ ਉਹਨੂੰ ਖਰੀਦ ਕਰਕੇ ਤੁਹਾਡੇ ਖਾਤਿਆਂ 'ਚ ਪੈਸੇ ਪੈ ਜਾਣ।